ਕੀ ਤੁਸੀਂ ਆਪਣੇ ਬੱਚਿਆਂ ਦੇ ਵੱਲ ਧਿਆਨ ਨਹੀਂ ਦਿੰਦੇ? ਕੀ ਤੁਹਾਡੇ ਬੱਚੇ ਗਲੀਆਂ ਦੇ ਵਿੱਚ ਸੇਫ ਨੇ? ਕੀ ਜਦੋਂ ਤੁਸੀਂ ਰਾਤ ਦੇ ਹਨੇਰੇ ਦੇ ਵਿੱਚ ਸਫ਼ਰ ਕਰਦੇ ਹੋ ਆਪਣੀ ਹੀ ਕਾਰ ਵਿੱਚ ਜਾਂ ਬੱਸ ਦੇ ਵਿੱਚ ਜਾਂ ਕਿਸੇ ਹੋਰ ਸਾਧਨ ਤੇ, ਤਾਂ ਤੁਹਾਨੂੰ ਜ਼ਿਆਦਾ ਕਰਕੇ ਕਿਹਨਾਂ ਤੋਂ ਜ਼ਿਆਦਾ ਖਤਰਾ ਹੁੰਦਾ ਹੈ? ਅੱਜ ਮੈਂ ਤੁਹਾਨੂੰ ਦੱਸਾਂਗਾ, ਜੇ ਸੱਚਮੁੱਚ ਆਪਾਂ ਬੱਚਿਆਂ ਨੂੰ ਸੇਫ ਵੇਖਣਾ ਚਾਹੁੰਦੇ ਹਾਂ, ਆਪਣੇ ਪਰਿਵਾਰ ਨੂੰ ਸੇਫ ਵੇਖਣਾ ਚਾਹੁੰਦੇ ਹਾਂ, ਸਫ਼ਰ ਦੇ ਦੌਰਾਨ ਵੀ ਅਸੀਂ ਸੇਫ ਰਹਿਣਾ ਚਾਹੁੰਦੇ ਹਾਂ, ਤੇ ਅੱਜ ਇਸ ਐਪੀਸੋਡ ਦੀ ਇੱਕ ਇੱਕ ਗੱਲ ਜਿਹੜੀ ਹੈ ਉਹ ਤੁਹਾਡੀ ਜ਼ਿੰਦਗੀ ਦੇ ਨਾਲ ਸੰਬੰਧਿਤ ਹੈ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਕੀ ਤੁਸੀਂ ਆਪਣੇ ਬੱਚਿਆਂ ਵੱਲ ਧਿਆਨ ਦਿੰਦੇ ਹੋ? ਸਵਾਲ ਇੱਥੇ ਇਹ ਹੁੰਦਾ ਹੈ ਕਿ ਬੱਚੇ ਸਕੂਲੋਂ ਆਉਂਦੇ ਨੇ, ਪੂਰਾ ਦਿਨ ਸਕੂਲ ਦੇ ਵਿੱਚ ਰਹਿੰਦੇ ਨੇ ਔਰ ਥੋੜੀ ਬਾਰੀ ਉਹ ਆਜ਼ਾਦੀ ਵੀ ਚਾਹੁੰਦੇ ਨੇ। ਆਜ਼ਾਦੀ ਦਾ ਮਤਲਬ ਘੁੰਮਣਾ ਫਿਰਨਾ ਚਾਹੁੰਦੇ ਨੇ। ਔਰ ਤੁਸੀਂ ਦੇਖੋ, ਬੱਚੇ ਜਦੋਂ ਛੁੱਟੀ ਵਾਪਸ ਕਰਕੇ ਘਰ ਆਉਂਦੇ ਨੇ ਔਰ ਘੰਟੇ ਬਾਅਦ ਹੀ ਉਹਨਾਂ ਨੂੰ ਘੰਟੇ ਬਾਅਦ ਹੀ ਜਾਂ ਤਾਂ ਟਿਊਸ਼ਨ ਤੇ ਜਾਣਾ ਪੈਂਦਾ ਹੈ ਜਾਂ ਫਿਰ ਹੋਮਵਰਕ ਦੇ ਵਿੱਚ ਲੱਗਣਾ ਹੁੰਦਾ ਹੈ। ਔਰ ਕੁਝ ਸਮਾਂ ਜਿਹੜਾ ਬਚਦਾ ਹੈ, ਬੱਚਿਆਂ ਦੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਕੁਝ ਨਾ ਕੁਝ ਇੰਜੋਇਮੈਂਟ ਕੀਤਾ ਜਾਵੇ ਔਰ ਕੁਝ ਨਾ ਕੁਝ ਖੇਲਿਆ ਜਾਵੇ। ਖੇਡਣ ਵਾਸਤੇ ਕੀ ਹੁੰਦਾ ਕਿ ਜਿਹੜੇ ਬੱਚੇ ਸਾਈਕਲ ਚਲਾਉਂਦੇ ਨੇ, ਉਹ ਸਾਈਕਲ ਚੁੱਕਦੇ ਨੇ ਔਰ ਗਲੀਆਂ ਦੇ ਵਿੱਚ ਗੇੜੇ ਮਾਰਨੇ ਸ਼ੁਰੂ ਕਰ ਦਿੰਦੇ ਨੇ। ਹੁਣ ਬੱਚੇ ਤਾਂ ਗਲੀਆਂ ਦੇ ਵਿੱਚ ਚਲੇ ਗਏ, ਮਾਂ-ਬਾਪ ਵੀ ਉਹਨਾਂ ਨੂੰ ਸਮਝਾਉਂਦੇ ਆ। ਇਹ ਨਹੀਂ ਕਹਿ ਸਕਦੇ ਕਿ ਮਾਂ-ਬਾਪ ਨਹੀਂ ਸਮਝਾਉਂਦੇ, ਮਾਂ-ਬਾਪ ਵੀ ਪੂਰੀ ਸ਼ਿੱਦਤ ਦੇ ਨਾਲ ਉਹਨਾਂ ਨੂੰ ਸਮਝਾਉਂਦੇ ਨੇ ਕਿ ਇਹਨਾਂ ਇਹਨਾਂ ਚੀਜ਼ਾਂ ਤੋਂ ਬਚਣਾ, ਬਰਸਾਤ ਹੈ, ਬਰਸਾਤਾਂ ਦੇ ਦਿਨਾਂ ਦੇ ਵਿੱਚ ਸੜਕਾਂ ਬਹੁਤ ਪੋਲੀਆਂ ਹੋ ਜਾਂਦੀਆਂ ਨੇ, ਟੋਏ ਟੋਏ ਦਾ ਪਤਾ ਨਹੀਂ ਲੱਗਦਾ ਪਾਣੀ ਦੇ ਵਿੱਚ ਕਈ ਵਾਰੀ, ਔਰ ਅਵਾਰਾ ਪਸ਼ੂਆਂ ਨੂੰ ਲੈ ਕੇ ਜ਼ਿਆਦਾ ਸੁਚੇਤ ਜਿਹੜਾ ਉਹ ਬੱਚਿਆਂ ਦੇ ਜਿਹੜੇ ਮਾਪੇ ਹੈ ਉਹ ਬੱਚਿਆਂ ਨੂੰ ਕਰਦੇ ਨੇ। ਔਰ ਵੱਡੀ ਗੱਲ ਦੋਸਤੋ ਇਹ ਹੈ ਕਿ ਜਦੋਂ ਬੱਚੇ ਘਰੋਂ ਨਿਕਲਦੇ ਨੇ ਤੇ ਅੱਜ ਕੱਲ ਤੁਸੀਂ ਵੇਖਿਆ ਹੋਣਾ, ਮੈਂ ਪਹਿਲਾਂ ਮੁਹੱਲਿਆਂ ਦੀ ਗੱਲ ਕਰਾਂਗਾ, ਸੜਕਾਂ ਦੀ ਗੱਲ ਕਰਾਂਗਾ, ਉਸ ਤੋਂ ਬਾਅਦ ਮੈਂ ਹਾਈਵੇ ਤੇ ਜਾਵਾਂਗਾ। ਮੁਹੱਲਿਆਂ ਦੇ ਵਿੱਚ ਬਣੀਆਂ ਸੜਕਾਂ ਦੇ ਉੱਪਰ ਬਹੁਤ ਹੀ ਅਵਾਰਾ ਪਸ਼ੂ, ਅਵਾਰਾ ਪਸ਼ੂ ਔਰ ਉਹਨਾਂ ਦੇ ਵਿੱਚ ਅਵਾਰਾ ਕੁੱਤੇ। ਜਦੋਂ ਅਵਾਰਾ ਪਸ਼ੂ ਕਿਸੇ ਮੁਹੱਲੇ ਵਿੱਚ ਐਂਟਰ ਕਰਦੇ ਆ ਤਾਂ ਕੁੱਤੇ ਉਹਨਾਂ ਨੂੰ ਪੈਂਦੇ ਆ, ਔਰ ਕਈ ਵਾਰ ਇਸ ਕਦਰ ਕੁੱਤੇ ਪੈਂਦੇ ਆ ਕਿ ਜਿਹੜੇ ਅਵਾਰਾ ਘੁੰਮਣ ਵਾਲੇ ਪਸ਼ੂ ਆ ਉਹ ਗੁੱਸੇਖੋਰ ਹੋ ਜਾਂਦੇ ਆ, ਉਹਨਾਂ ਦੇ ਵਿੱਚ ਗੁੱਸਾ ਆ ਜਾਂਦਾ ਹੈ, ਉਹ ਫਿਰ ਕੁਝ ਨਹੀਂ ਵੇਖਦੇ, ਉਹ ਕੁੱਤਿਆਂ ਦੇ ਮਗਰ ਭੱਜਦੇ ਨੇ। ਔਰ ਜਦੋਂ ਕੁੱਤਿਆਂ ਦੇ ਮਗਰ ਭੱਜਦੇ ਨੇ, ਕੁੱਤੇ ਤਾਂ ਇੱਧਰ ਉੱਧਰ ਹੋ ਜਾਂਦੇ ਨੇ, ਫਿਰ ਸੜਕਾਂ ਤੇ ਘੁੰਮਣ ਵਾਲੇ ਜਿਹੜੇ ਰਾਹਗੀਰ ਹੁੰਦੇ ਨੇ ਜਾਂ ਕਹਿ ਸਕਦੇ ਆ ਕਿ ਮੋਟਰਸਾਈਕਲ ਤੇ ਕੋਈ ਖੜਾ ਹੈ, ਬੱਚੇ ਘੁੰਮ ਰਹੇ ਨੇ ਸੜਕਾਂ ਦੇ ਉੱਪਰ, ਉਹ ਬੱਚੇ ਉਹਨਾਂ ਦੀ ਮਤਲਬ ਦਹਿਸ਼ਤ ਦਾ ਸ਼ਿਕਾਰ ਬਣ ਜਾਂਦੇ ਨੇ। ਅਵਾਰਾ ਪਸ਼ੂਆਂ ਦੀ ਦਹਿਸ਼ਤ ਦਾ ਸ਼ਿਕਾਰ ਦਿਨੋਂ ਦਿਨ ਜਿਹੜੇ ਐਕਸੀਡੈਂਟ ਹੈ, ਇਹਨਾਂ ਦਾ ਸ਼ਿਕਾਰ ਜਿਹੜੇ ਹੁੰਦੇ ਨੇ, ਉਹਨਾਂ ਦੀ ਤਾਦਾਦ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਪ੍ਰਸ਼ਾਸਨ ਇਹਨਾਂ ਤੇ ਕੰਟਰੋਲ ਕਿਉਂ ਨਹੀਂ ਕਰਦਾ? ਮੈਂ ਇਹ ਨਹੀਂ ਕਹਿੰਦਾ ਕਿ ਪ੍ਰਸ਼ਾਸਨ ਧਿਆਨ ਨਹੀਂ ਦਿੰਦਾ ਹੈ। ਹੋ ਸਕਦਾ ਕਿ ਪ੍ਰਸ਼ਾਸਨ ਧਿਆਨ ਦਿੰਦਾ ਹੋਵੇ, ਪਰ ਅਵਾਰਾ ਪਸ਼ੂ ਹੀ ਇੰਨੇ ਜ਼ਿਆਦਾ ਨੇ ਕਿ ਕਦੇ ਕਿਤਿਓਂ ਨਿਕਲ ਆਉਂਦੇ ਨੇ, ਕਦੇ ਕਿਤਿਓਂ ਨਿਕਲ ਆਉਂਦੇ ਨੇ। ਇਸੇ ਤਰ੍ਹਾਂ ਜਦੋਂ ਆਪਾਂ ਸੜਕਾਂ ਦੇ ਉੱਪਰ ਸਫ਼ਰ ਕਰਦੇ ਹਾਂ, ਰਾਤ ਦੇ ਸਮੇਂ ਜਦੋਂ ਆਪਾਂ ਡਬਲ ਸੜਕ ਦੇ ਉੱਪਰ ਆਪਾਂ ਜਾ ਰਹੇ ਹੁੰਦੇ ਆ ਤੇ ਬਹੁਤ ਸਾਰੇ ਆਲੇ ਦੁਆਲੇ ਝਾੜੀਆਂ ਹੁੰਦੀਆਂ ਨੇ ਔਰ ਆਪਾਂ ਆਪਣੀ ਰਫ਼ਤਾਰ ਤੇ ਜਾ ਰਹੇ ਆ, ਅਚਾਨਕ ਝਾੜੀਆਂ ਦੇ ਵਿੱਚੋਂ ਕੋਈ ਨਾ ਕੋਈ ਗਾਂ, ਕੋਈ ਨਾ ਕੋਈ ਅਵਾਰਾ ਪਸ਼ੂ ਨਿਕਲਦਾ ਹੈ ਔਰ ਤੇਜ਼ ਰਫ਼ਤਾਰ ਆ ਰਹੀਆਂ ਗੱਡੀਆਂ ਉਸ ਅਵਾਰਾ ਪਸ਼ੂ ਦਾ ਸ਼ਿਕਾਰ ਬਣ ਜਾਂਦੀਆਂ ਨੇ, ਮਤਲਬ ਐਕਸੀਡੈਂਟ ਹੋ ਜਾਂਦਾ ਹੈ। ਉਹੀ ਪਰਿਵਾਰ ਜਿਹੜਾ ਬਹੁਤ ਜਲਦੀ ਆਪਣੇ ਘਰਾਂ ਨੂੰ ਜਾਣਾ ਚਾਹੁੰਦਾ ਹੈ, ਉਹਦਾ ਰੋਡ ਦੇ ਉੱਪਰ ਐਕਸੀਡੈਂਟ ਹੋ ਜਾਂਦਾ ਹੈ ਔਰ ਪੂਰੇ ਦਾ ਪੂਰਾ ਪਰਿਵਾਰ ਜਿਹੜਾ ਸੜਕ ਦੇ ਉੱਪਰ ਖਿੱਲਰ ਜਾਂਦਾ ਹੈ। ਲੋਕ ਆਉਂਦੇ ਨੇ, ਪਰਿਵਾਰ ਨੂੰ ਚੱਕਦੇ ਨੇ ਔਰ ਜਿਹੜੇ ਅਵਾਰਾ ਪਸ਼ੂ ਹੈ, ਜੇਕਰ ਉਹਨਾਂ ਦੇ ਕੋਈ ਗੰਭੀਰ ਚੋਟ ਲੱਗੇ ਤਾਂ ਉਹ ਗਿਰ ਜਾਂਦੇ ਆ, ਨਹੀਂ ਤਾਂ ਚੁੱਪ ਕਰਕੇ ਉਹ ਅੱਗੇ ਲੰਘ ਜਾਂਦੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕੀ ਹੋਇਆ ਤੇ ਕੀ ਨਹੀਂ ਹੋਇਆ। ਦੋਸਤੋ, ਇਹਦੇ ਵਿੱਚ ਕਿਤੇ ਨਾ ਕਿਤੇ ਸਾਵਧਾਨੀ ਸਾਨੂੰ ਵਰਤਣੀ ਪੈਣੀ ਹੈ। ਸਾਨੂੰ ਮੇਨ ਰੋਡ ਤੇ ਰਾਤ ਦੇ ਸਮੇਂ ਵੈਸੇ ਵੀ ਸਪੀਡ ਜਿਹੜੀ ਹੈ, ਭਾਵੇਂ ਰਾਤ ਹੋਵੇ ਭਾਵੇਂ ਦਿਨ ਹੋਵੇ, ਸਪੀਡ ਤੇ ਕੰਟਰੋਲ ਰੱਖਣਾ ਹੀ ਚਾਹੀਦਾ ਹੈ। ਜੇਕਰ ਓਵਰ ਸਪੀਡ ਆਪਾਂ ਜਾਵਾਂਗੇ ਤਾਂ ਕੋਈ ਨਾ ਕੋਈ ਐਕਸੀਡੈਂਟ, ਕੋਈ ਨਾ ਕੋਈ ਘਟਨਾ ਜਿਹੜੀ ਹੈ ਉਹ ਜ਼ਰੂਰ ਵਾਪਰਦੀ ਹੈ। ਫਿਰ ਤੁਸੀਂ ਦੇਖੋ ਕਿ ਜਦੋਂ ਸਕੂਲ ਦੇ ਵਿੱਚ ਬੱਚੇ ਹੁੰਦੇ ਨੇ, ਸਾਨੂੰ ਥੋੜੀ ਵਾਰੀ ਤਸੱਲੀ ਹੁੰਦੀ ਹੈ ਕਿ ਚਲੋ ਸਕੂਲ ਦੇ ਵਿੱਚ ਨੇ। ਉਹੀ ਬੱਚੇ ਜਦੋਂ ਘਰ ਆ ਜਾਂਦੇ ਨੇ ਔਰ ਘਰਾਂ ਦੇ ਵਿੱਚ ਜਦੋਂ ਆਟੋ ਚੋਂ ਉਤਰਦੇ ਨੇ ਤਾਂ ਉਸ ਵੇਲੇ ਵੀ ਸਾਨੂੰ ਬੜੀ ਸਾਵਧਾਨੀ ਦੇਖਣੀ ਪੈਂਦੀ ਹੈ, ਆਲੇ ਦੁਆਲੇ ਵੇਖਣਾ ਪੈਂਦਾ ਹੈ। ਆਟੋ ਵਾਲੇ ਨੂੰ ਵੀ ਇਹ ਜ਼ਰੂਰੀ ਹੈ ਕਿ ਆਲੇ ਦੁਆਲੇ ਵੇਖ ਕੇ ਉਹ ਆਪਣਾ ਆਟੋ ਖੜਾ ਕਰੇ। ਕਈ ਵਾਰੀ ਕੀ ਹੁੰਦਾ ਕਿ ਇੱਧਰ ਵੀ ਪਸ਼ੂ ਖੜੇ ਹੁੰਦੇ, ਇੱਧਰ ਵੀ ਪਸ਼ੂ ਖੜੇ ਹੁੰਦੇ ਆ, ਆਟੋ ਵਾਲਾ ਵੀ ਰੋਕ ਦਿੰਦਾ, ਬੱਚੇ ਜਿਹੜੇ ਆ ਉਤਰਦੇ ਹੁੰਦੇ ਆ ਔਰ ਆਟੋ ਵਾਲਾ ਲੈ ਕੇ ਨਿਕਲ ਜਾਂਦਾ ਹੈ। ਉਹ ਵੀ ਇੱਕ ਬਹੁਤ ਵੱਡੀ ਅਲਗਰਜੀ ਹੈ। ਸੋ ਜਿੰਨੀ ਦੇਰ ਸਾਨੂੰ ਅਵਾਰਾ ਪਸ਼ੂਆਂ ਦੇ ਉੱਪਰ ਕੰਟਰੋਲ ਨਹੀਂ ਹੁੰਦਾ, ਇਹਨਾਂ ਤੇ ਕੰਟਰੋਲ ਨਹੀਂ ਕਰਦਾ ਪ੍ਰਸ਼ਾਸਨ, ਤਾਂ ਇਹ ਹਾਦਸੇ ਜਿਹੜੇ ਉਹ ਵਾਪਰਦੇ ਰਹਿਣੇ ਹੈ। ਹੁਣ ਰੋਡ ਹੈ, ਰੋਡ ਦੇ ਉੱਪਰ ਐਜ ਲੱਗੀ ਹੋਈ ਹੈ, ਜਿਨ੍ਹਾਂ ਦੇ ਉੱਪਰ ਤਾਂ ਐਜ ਲੱਗੀ ਹੈ, ਸਾਨੂੰ ਦੂਸਰੇ ਪਾਸੇ ਦੀ ਰੋਸ਼ਨੀ ਨਜ਼ਰ ਨਹੀਂ ਆਉਂਦੀ, ਅਸੀਂ ਸੇਫ ਹੈ। ਜਦੋਂ ਰੋਡ ਦੇ ਵਿਚਕਾਰ ਬਣੀ ਹੋਈ ਜਿਹੜੀ ਸੜਕ ਹੈ, ਥੋੜਾ ਜਿਹਾ ਪਾਥ ਰਸਤਾ ਬਣਾਇਆ ਹੁੰਦਾ ਹੈ, ਉਹ ਜਦੋਂ ਖਾਲੀ ਹੁੰਦਾ ਹੈ ਤਾਂ ਦੂਸਰੇ ਪਾਸੇ ਦੀਆਂ ਲਾਈਟਾਂ ਇੱਧਰਲੀ ਜਾਣ ਵਾਲੀ ਗੱਡੀ ਦੇ ਗੱਡੀ ਦੇ ਡਰਾਈਵਰ ਦੀਆਂ ਅੱਖਾਂ ਵਿੱਚ ਪੈਂਦੇ, ਉਹ ਵੀ ਬਹੁਤ ਖਤਰਾ ਹੈ। ਸੋ ਬਹੁਤ ਕੁਝ ਵੇਖਣ ਦੀ ਜ਼ਰੂਰਤ ਹੈ। ਮੇਰਾ ਇਹ ਐਪੀਸੋਡ ਕਰਨ ਦਾ ਵਿਚਾਰ ਇਹੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਤੁਸੀਂ ਵਾਪਰਦੀਆਂ ਵੇਖਦੇ ਆ, ਅਵਾਰਾ ਪਸ਼ੂਆਂ ਦੇ ਸ਼ਿਕਾਰ ਔਰ ਬਾਜ਼ਾਰਾਂ ਦੇ ਵਿੱਚ ਅਵਾਰਾ ਪਸ਼ੂ ਇਸ ਕਦਰ ਘੁੰਮ ਰਹੇ ਨੇ, ਉਹਨਾਂ ਤੇ ਕੰਟਰੋਲ ਕਰਨਾ ਬਹੁਤ ਮੁਸ਼ਕਲ ਹੈ। ਕੋਈ ਉਹਨਾਂ ਦੇ ਉੱਪਰ ਪਾਣੀ ਪਾਉਣ ਦੀ ਕੋਸ਼ਿਸ਼ ਕਰਦਾ ਤਾਂ ਕਿ ਅੱਗੇ ਨਿਕਲ ਜਾਣ, ਔਰ ਕੋਈ ਕੁਝ ਕਰਨ ਦੀ ਕੋਸ਼ਿਸ਼ ਕਰਦਾ ਹੈ, ਔਰ ਉਹਨਾਂ ਦੀਆਂ ਨਜ਼ਰਾਂ ਜਦੋਂ ਅਵਾਰਾ ਪਸ਼ੂ ਵੇਖਦੇ ਨੇ ਤਾਂ ਸੱਚਮੁੱਚ ਉਹਨਾਂ ਦੀਆਂ ਅੱਖਾਂ ਵੇਖ ਕੇ ਡਰ ਲੱਗਣ ਲੱਗ ਪੈਂਦਾ ਹੈ। ਸੋ ਇਸ ਕਰਕੇ ਬਾਜ਼ਾਰਾਂ ਦੇ ਵਿੱਚ ਖੜ੍ਹੀਆਂ ਬਾਈਕਾਂ ਕਿਸ ਤਰ੍ਹਾਂ ਤਬਾਹ ਕਰ ਦਿੰਦੇ ਨੇ, ਬਾਜ਼ਾਰਾਂ ਦੇ ਵਿੱਚ ਖੜੀਆਂ ਨਵੀਆਂ ਬ੍ਰਾਂਡ ਗੱਡੀਆਂ ਜਿਹੜੀਆਂ ਨੇ ਉਹਨਾਂ ਦੇ ਆਤੰਕ ਦਾ ਕਿਸ ਤਰ੍ਹਾਂ ਸ਼ਿਕਾਰ ਹੁੰਦੇ ਨੇ। ਤੁਸੀਂ ਦੇਖਦੇ ਆ ਕਿ ਦੋ ਸਾਂਢ ਆਪਸ ਵਿੱਚ ਹੀ ਲੜਦੇ ਨੇ, ਇਸ ਕਦਰ ਲੜਦੇ ਨੇ ਕਿ ਬਾਜ਼ਾਰ ਦੇ ਵਿੱਚ ਖੜੀਆਂ ਗੱਡੀਆਂ ਨੂੰ ਤਹਿਸ ਨਹਿਸ ਕਰ ਦਿੰਦੇ ਨੇ, ਔਰ ਜਿਹੜੇ ਫੜੀਆਂ ਵਾਲੇ ਹੁੰਦੇ ਆ, ਕੋਈ ਦੁਕਾਨਦਾਰ ਹੁੰਦੇ ਆ, ਉਹਨਾਂ ਦਾ ਸਮਾਨ ਵੀ ਇੱਕਦਮ ਖਤਮ ਹੋ ਜਾਂਦਾ ਹੈ। ਸੋ ਇਸ ਕਰਕੇ POSU-NAMA ਚੈਨਲ ਸਮੇਂ-ਸਮੇਂ ਸਿਰ ਆਪ ਜੀ ਨੂੰ ਪਿਛਲੇ ਦਿਨੀ ਤੁਹਾਡੇ ਬੱਚਿਆਂ ਦੇ ਪ੍ਰਤੀ ਹੋਸਟਲਾਂ 'ਚ ਰਹਿੰਦੇ ਐ ਔਰ ਮੈਸ ਦਾ ਖਾਣਾ ਕਿਸ ਤਰ੍ਹਾਂ ਦਾ ਮਿਲਦਾ, ਬੜਾ ਤੁਸੀਂ ਪਸੰਦ ਕੀਤਾ, ਬਹੁਤ ਪਸੰਦ ਕੀਤਾ, ਕਮੈਂਟ ਅੱਛੇ ਅੱਛੇ ਕਮੈਂਟ ਆਏ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ POSU-NAMA ਚੈਨਲ ਇਹਨਾਂ ਚੀਜ਼ਾਂ ਤੋਂ ਬਾਰ-ਬਾਰ ਤੁਹਾਨੂੰ ਬਚਣ ਦੀ ਮਤਲਬ ਸਲਾਹ ਦਿੰਦਾ ਹੈ ਕਿ ਜੇਕਰ ਤੁਸੀਂ ਆਪਣੇ ਬੱਚਿਆਂ ਦੀ ਸੇਫਟੀ ਚਾਹੁੰਦੇ ਹੋ, ਕਿਉਂਕਿ ਅੱਜ ਦੇ ਦੌਰ ਵਿੱਚ ਘਰਾਂ ਦੇ ਵਿੱਚ ਕਿੰਨੇ ਬੱਚੇ ਨੇ, ਇੱਕ ਜਾਂ ਦੋ, ਔਰ ਬਹੁਤ ਸਾਰੇ ਪਰਿਵਾਰਾਂ ਦੇ ਇੱਕ ਦੋ ਬੱਚੇ ਜਿਹੜੇ ਵੀ ਹੈਗੇ ਉਹ ਫੋਰਨ ਗਏ ਹੋਏ ਨੇ, ਘਰਾਂ ਵਿੱਚ ਐਡੇ ਐਡੀਆਂ ਕੋਠੀਆਂ, ਇਕੱਲੇ ਹੀ ਜਿਹੜੇ ਘਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਹੋਰ ਕੋਈ ਵੀ ਨਜ਼ਰ ਨਹੀਂ ਆ ਰਿਹਾ। ਸੋ ਜੇਕਰ ਉਹ ਵੀ ਬੱਚੇ ਸੇਫ ਨਾ ਹੋਏ ਤਾਂ ਫਿਰ ਆਪਾਂ ਕੀ ਕਰ ਸਕਦੇ ਹਾਂ? ਸੋ ਜਦੋਂ ਵੀ ਆਪਾਂ ਬੱਚਿਆਂ ਨੂੰ ਸਕੂਲ ਦੀ ਵੈਨ ਚੋਂ, ਬੱਸ ਚੋਂ, ਆਟੋ ਚੋਂ ਲੈਣ ਜਾਂਦੇ ਆ ਤੇ ਸਾਨੂੰ ਆਲੇ ਦੁਆਲੇ ਜ਼ਰੂਰ ਵੇਖ ਲੈਣਾ ਚਾਹੀਦਾ ਹੈ, ਜ਼ਰੂਰ ਵੇਖਣਾ ਚਾਹੀਦਾ ਹੈ ਕਿ ਕੋਈ ਸਪੀਡ ਵਿੱਚ ਤਾਂ ਨਹੀਂ ਆ ਰਿਹਾ, ਕੋਈ ਓਪਰਾ ਬੰਦਾ ਤਾਂ ਨਹੀਂ ਸਾਨੂੰ ਵਾਚ ਕਰ ਰਿਹਾ ਹੈ, ਕੋਈ ਅਵਾਰਾ ਪਸ਼ੂ ਤਾਂ ਨਹੀਂ ਨੇੜੇ ਤੇੜੇ ਕਿ ਬੱਚੇ ਨੂੰ ਲੈ ਕੇ ਨਿਕਲੀਏ ਕਿਤੇ ਉਹ ਟੱਕਰ ਮਾਰੇ। ਇਹ ਸਾਰੀਆਂ ਗੱਲਾਂ ਨੂੰ ਵੇਖਣਾ ਬਹੁਤ ਜ਼ਰੂਰੀ ਹੈ, ਤਾਂ ਹੀ ਆਪਾਂ ਬੱਚਿਆਂ ਨੂੰ ਸੁਖੀ ਔਰ ਤੰਦਰੁਸਤ ਵੇਖ ਸਕਦੇ ਹਾਂ। ਸੋ ਸੜਕ ਦੇ ਸਫ਼ਰ ਰਾਤ ਦੇ ਸਮੇਂ ਜੇਕਰ ਕਰਦੇ ਹੋ ਤੇ ਪਲੀਜ਼ ਤੁਸੀਂ ਸਪੀਡ ਨੂੰ ਕੰਟਰੋਲ 'ਚ ਰੱਖੋ, ਕੰਟਰੋਲ 'ਚ ਰੱਖੋ, ਤਾਂ ਕਿ ਜਿਹੜੇ ਆਲੇ ਦੁਆਲੇ ਦੇ ਝਾੜ ਬੂਟੀਆਂ ਦੇ ਵਿੱਚ ਜਿਹੜੇ ਪਸ਼ੂ ਬੈਠੇ ਹੁੰਦੇ ਆ, ਕਿਉਂਕਿ ਪਸ਼ੂਆਂ ਦੀ ਕੋਈ ਮਨੋਵਿਰਤੀ ਜਿਹੜੀ ਉਹ ਆਪਾਂ ਕਹੀਏ ਕਿ ਸੋਚਣ ਵਾਲੀ ਹੈ ਜਾਂ ਕਿਤੇ ਹੈ, ਇਦਾਂ ਦੀ ਨਹੀਂ, ਉਹਨੇ ਤਾਂ ਚੁੱਪ ਕਰਕੇ ਤੁਰ ਪੈਣਾ, ਉਹਨਾਂ ਨੂੰ ਵੀ ਨੁਕਸਾਨ ਹੋ ਸਕਦਾ ਹੈ। ਜੇਕਰ ਉਹਨਾਂ ਨੂੰ ਇੰਨਾ ਪਤਾ ਹੋਵੇ ਵੀ ਸਾਡਾ ਵੀ ਨੁਕਸਾਨ ਹੋ ਸਕਦਾ ਹੈ ਤਾਂ ਫਿਰ ਉਹ ਸੜਕਾਂ ਤੇ ਰਾਤ ਨੂੰ ਘੁੰਮਦੇ ਹੀ ਕਿਉਂ ਆ? ਸੋ ਮੈਂ ਇਸ ਐਪੀਸੋਡ ਦੇ ਵਿੱਚ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਪਲੀਜ਼ ਅਵਾਰਾ ਪਸ਼ੂਆਂ ਦੇ ਉੱਪਰ ਕੰਟਰੋਲ ਕੀਤਾ ਜਾਵੇ ਔਰ ਲੋਕਾਂ ਨੂੰ ਲੋਕਾਂ ਦੀ ਜਿਹੜੀ ਸੇਫਟੀ ਹੈ ਉਹ ਉਹਨਾਂ ਨੂੰ ਮਤਲਬ ਦਿੱਤੀ ਜਾਵੇ, ਤਾਂ ਕਿ ਹਰ ਇੱਕ ਦੇ ਬੱਚੇ ਤੰਦਰੁਸਤ ਰਹਿਣ। ਹਰ ਇੱਕ ਦੇ ਬੱਚੇ ਜਿਹੜੇ ਹੈ ਉਹ ਜਿੰਨੀ ਖੁਸ਼ੀ ਦੇ ਨਾਲ ਆਪਾਂ ਉਹਨਾਂ ਨੂੰ ਸਕੂਲ ਤੋਰਦੇ ਆ, ਓਨੀ ਖੁਸ਼ੀ ਦੇ ਨਾਲ ਬੱਚਿਆਂ ਨੂੰ ਆਪਣੇ ਆਟੋ ਤੋਂ, ਬੱਸਾਂ ਤੋਂ, ਜਿਸ ਤੇ ਵੀ ਉੱਪਰ ਜਾਂਦੇ ਨੇ ਸਕੂਲਾਂ ਵਿੱਚ, ਉਹਨਾਂ ਤੋਂ ਨੀਚੇ ਉਤਾਰੀਏ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਐਪੀਸੋਡ ਨੂੰ ਬਹੁਤ ਪਸੰਦ ਕਰੋਗੇ, ਸ਼ੇਅਰ ਵੀ ਕਰ ਦੋਗੇ ਔਰ ਇਸ ਐਪੀਸੋਡ ਦੀ ਇੱਕ ਇੱਕ ਗੱਲ ਤੇ ਗੌਰ ਕਰਨੇ ਦੀ ਵੀ ਤੁਸੀਂ ਕੋਸ਼ਿਸ਼ ਕਰੋਗੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।